ਲਓ ਜੀ, ਸ਼ਾਲ ਸੂਟਾਂ ਦੇ ਆਫਰ ਲੱਗ ਚੁੱਕੇ ਨੇ ਜੀ। ਲੱਗਿਆ ਕਿੱਥੇ ਨੇ ਜੀ? ਅਲੀ ਸ਼ੇਰ ਵਾਲੇ ਦੇ, ਥਾਣਾ ਰੋਡ ਭਿੱਖੀ ਤੇ ਜੀ। ਡਿਜ਼ਾਈਨ ਚੈੱਕ ਕਰ ਲਓ ਜੀ, ਸ਼ਾਲ ਸੂਟ ਦਾ ਨਵਾਂ ਆਰਟੀਕਲ ਲੈ ਕੇ ਆਏ ਆਪਾਂ। ਚੈੱਕ ਕਰੋ ਡਿਜ਼ਾਈਨ, ਬਹੁਤ ਸੋਹਣਾ ਪਸ਼ਮੀਨੇ ਦੇ ਉੱਤੇ ਆਰਟੀਕਲ ਹੈ ਜੀ। ਨਾਲ ਹੈਗੀ ਪਲੇਨ ਬਾਟਮ ਔਰ ਨਾਲ ਹੈਗਾ ਜੀ ਸ਼ਾਲ ਆਪਣਾ ਖੁੱਲਾ ਡੁੱਲਾ ਪੂਰਾ। ਲਓ ਜੀ, ਸਕਰੀਨ ਤੇ ਨੰਬਰ ਮੈਂਸ਼ਨ ਹੈ ਜੀ, ਆਰਡਰ ਕਨਫਰਮ ਕਰਾ ਦਿਓ ਜਲਦੀ ਜਲਦੀ। ਰੰਗ ਹੈਗੇ ਨੇ ਬੜੇ ਸੋਹਣੇ, ਚਾਰ ਰੰਗ ਨੇ ਜੀ। 500 ਰੁਪਏ ਦੇ ਵਿੱਚ, ਜਿਹੜਾ ਮਾਰਕੀਟ ਦਾ ਰੇਟ ਹੈਗਾ 750 ਰੁਪਇਆ, ਆਪਾਂ ਦੇਣਾ 500 ਰੁਪਏ ਦੇ ਵਿੱਚ ਜੀ। ਬਹੁਤ ਹੀ ਬਿਊਟੀਫੁਲ ਆਰਟੀਕਲ ਹੈ, ਪਿਓਰ ਪਸ਼ਮੀਨਾ, ਰੰਗ ਚਾਰਟ ਹੈਗਾ ਬੜਾ ਸੋਹਣਾ ਜੀ। ਲਓ ਜੀ, ਚੈੱਕ ਕਰੋ, ਫਲਾਵਰ ਵਗੈਰਾ ਤੋਂ ਹਟ ਕੇ ਬਣਾਇਆ ਡਿਜ਼ਾਈਨ, ਜਿਓਮੈਟਰੀਕਲ ਡਿਜ਼ਾਈਨ ਹੈ ਜੀ। ਪਿਓਰ ਪਸ਼ਮੀਨਾ ਕੱਪੜਾ, ਪੂਰਾ ਹੈਵੀ ਬੇਸ ਲੱਗਿਆ ਹੋਇਆ ਹੈ। ਸਰਦੀ ਤੋਂ ਰੱਖੂ ਰਾਹਤ ਜੀ। 500 ਰੁਪਏ ਦੇ ਵਿੱਚ ਸੂਟ। 12 ਮਹੀਨੇ 30 ਦਿਨ ਹੀ ਸੇਲਾਂ ਲੱਗੀ ਰਹਿੰਦੀਆਂ ਨੇ ਆਪਣੀ ਦੁਕਾਨ ਤੇ ਜੀ। ਦੁਕਾਨ ਤੇ ਵਿਜ਼ਿਟ ਕਰ ਸਕਦੇ ਹੋ, ਆਨਲਾਈਨ ਆਰਡਰ ਵੀ ਕਰ ਸਕਦੇ ਹੋ। ਲਓ ਜੀ, ਰੰਗ ਦੁਬਾਰਾ ਚੈੱਕ ਕਰ ਲਓ ਜੀ। ਗ੍ਰੀਨ ਕਲਰ ਆ ਗਿਆ, ਗ੍ਰੇ ਕਲਰ ਆ ਗਿਆ ਜੀ, ਫਿਰੋਜ਼ੀ ਕਲਰ ਆ ਗਿਆ ਜੀ, ਨਾਭੀ ਮਹਿਰੂਨ ਕਲਰ ਆ ਗਿਆ ਜੀ, 500 ਰੁਪਏ ਦੇ ਵਿੱਚ।